ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਥਾਣਾ ਮੋੜ ਦੀ ਪੁਲਿਸ ਨੂੰ ਇੱਕ ਵਿਅਕਤੀ ਦੇ ਵੱਲੋਂ ਸ਼ਿਕਾਇਤ ਮਿਲੀ ਸੀ ਕਿ ਇਕੱਤੀ ਤਰੀਕ ਨੂੰ ਪੁਲਿਸ ਦੀ ਵਰਦੀ ਦੇ ਵਿੱਚ ਤਿੰਨ ਵਿਅਕਤੀ ਉਸ ਦੇ ਘਰ ਆਏ ਨੇ ਤੇ ਉਸ ਨੂੰ ਜ਼ਬਰਦਸਤੀ ਗੱਡੀ ਦੇ ਵਿੱਚ ਲੈ ਗਏ ਨੇ। ਉਹਨਾਂ ਨੇ ਉਸ ਨੂੰ ਕਿਹਾ ਹੈ ਕਿ ਜੇ ਉਸਨੇ ਤੀਹ ਹਜ਼ਾਰ ਰੁਪਏ ਨਾ ਦਿੱਤੇ ਤਾਂ ਉਸ ਉੱਤੇ ਮਾਮਲਾ ਦਰਜ ਕੀਤਾ ਜਾਵੇਗਾ। ਡਰ ਦੇ ਮਾਰੇ ਵਿਅਕਤੀ ਨੇ ਉਹਨਾਂ ਨੂੰ ਵੀਹ ਹਜ਼ਾਰ ਰੁਪਏ ਦੇ ਦਿੱਤੇ। ਥਾਣਾ ਮੋੜ ਦੀ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਦੋ ਵਿਅਕਤੀ ਕਾਬੂ ਕੀਤੇ ਨੇ ਤੇ ਤੀਜੇ ਦੀ ਭਾਲ ਜਾਰੀ ਹੈ। ਤਾਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਦੋ ਵਿਅਕਤੀਆਂ ਦੇ ਵਿੱਚੋਂ ਇੱਕ ਪੁਲਿਸ ਮੁਲਾਜ਼ਮ ਹੈ, ਜੋ ਕਿ ਪਹਿਲਾਂ ਹੀ ਸਸਪੈਂਡ ਚੱਲ ਰਿਹਾ, ਉਸ ਦੀ ਡਿਊਟੀ ਮਾਨਸਾ ਪੁਲਿਸ ਲਾਈਨ ਦੇ ਵਿੱਚ ਸੀ। ਤਾਂ ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਤੀਜੇ ਵਿਅਕਤੀ ਨੂੰ ਫੜਨ ਦੇ ਲਈ ਛਾਪੇਮਾਰੀ ਕਰ ਰਹੀ ਹੈ ਤੇ ਜਲਦ ਉਸ ਨੂੰ ਵੀ ਕਾਬੂ ਕਰ ਲਿਆ ਜਾਵੇਗਾ।
ਇੱਕ ਚਰਨਜੀਤ ਸਿੰਘ ਸਾਨੂੰ ਸੁਰਜੀਤ ਸਿੰਘ ਹੈ ਰਾਮਨਗਰ ਦੇ, ਇਹਨਾਂ ਨੇ ਬਿਆਨ ਦਰਜ ਕਰਵਾਇਆ ਸੀਗਾ ਵੀ ਇਕੱਤੀ ਅੱਠ ਦੀ ਸ਼ਾਮ ਨੂੰ ਇਹਨਾਂ ਦੇ ਘਰ ਕੋਈ ਤਿੰਨ ਬੰਦੇ ਚੜ੍ਹ ਕੇ ਆਏ ਸੀਗੇ ਸਵਿਫਟ ਕਾਰ ਤੇ। ਕਾਰ ਨੰਬਰ ਹੈਗੀ ਐਚ ਆਰ ਚੌਵੀ ਐਫ ਸਤਾਰਾਂ ਜ਼ੀਰੋ ਛੇ। ਜਿਹੜੇ ਕਾਰ ਸਵਾਰ ਸੀਗੇ, ਇਹਨਾਂ ਨੂੰ ਡਰਾ ਧਮਕਾ ਕੇ ਗੱਡੀ 'ਚ ਬਿਠਾ ਬਿਠਾ ਲਿਆ ਸੀਗਾ, ਜਿਸ ਤੋਂ ਬਾਅਦ ਕਿ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਕੰਪਲੇਨੈਂਟ ਹੈਗਾ ਪਹਿਲਾਂ ਕੋਈ ਭੁੱਕੀ ਵਗੈਰਾ ਦਾ ਨਸ਼ਾ ਕਰਦਾ ਸੀ। ਉਹ ਇਹਨਾਂ ਨੂੰ ਡਰਾਇਆ ਗਿਆ ਇਹਨਾਂ ਵੱਲੋਂ, ਜਿਹੜੇ ਦੋਸ਼ੀ ਸੀਗੇ, ਕਹਿੰਦੇ ਵੀ ਨਹੀਂ ਤਾਂ ਅਸੀਂ ਤੇਰੇ ਤੇ ਮੁਕੱਦਮਾ ਦਰਜ ਕਰਾਵਾਂਗੇ ਤੇ ਨਹੀਂ ਸਾਨੂੰ ਵੀਹ ਹਜ਼ਾਰ ਰੁਪਏ ਦਾ ਇੰਤਜ਼ਾਮ ਕਰਕੇ ਦੇ, ਤੀਹ ਹਜ਼ਾਰ ਰੁਪਏ ਦਾ। ਉਸ ਤੋਂ ਬਾਅਦ ਇਹਨਾਂ ਦੀ ਵੀਹ ਹਜ਼ਾਰ 'ਚ ਸੈਟਲਮੈਂਟ ਹੋ ਗਈ ਤੇ ਇਹਨਾਂ ਨੇ ਬੰਦਾ ਉੱਥੇ ਡਰੋਪ ਕਰਤਾ ਸੀਗਾ। ਸਾਡੇ ਕੋਲ ਇਨਫੋਰਮੇਸ਼ਨ ਆਉਣ ਤੋਂ ਬਾਅਦ ਇਹਨਾਂ ਦਾ ਬਿਆਨ ਦਰਜ ਕਰ- ਕਰਕੇ ਮੁਕੱਦਮਾ ਨੰਬਰ ਇੱਕ ਸੌ ਪੰਤਾਲੀ ਅ, ਮਿਤੀ ਇੱਕ ਨੌ ਦੋ ਹਜ਼ਾਰ ਪੱਚੀ ਅਧੀਨ ਧਾਰਾ ਤਿੰਨ ਸੌ ਅੱਠ ਦੋ, ਤਿੰਨ ਸੌ ਇਕਵੰਜਾ ਦੋ, ਤਿੰਨ ਪੰਜ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕਰਕੇ ਇਹ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਚੋਂ ਜਿਹੜਾ ਮੁੱਖ ਦੋਸ਼ੀ ਹੈਗਾ ਗੁਰਪ੍ਰੀਤ ਸਿੰਘ ਅਲੀਅਸ ਮੀਤਾ ਸਨ of Ganga Singh, ਵਾਸੀ ਲੇਲਿਆਣਾ, ਹੁਣੇ ਰਹਿੰਦਾ ਰਾਮਪੁਰਾ ਮੰਡੀ ਜੌੜੇ ਪੁਲਾਂ ਤੇ। ਜਿਹੜਾ ਦੂਜਾ ਹੈਗਾ, ਇਹਦੇ ਨਾਲ ਪੁਲਿਸ ਮੁਲਾਜ਼ਮ ਸੀਗਾ ਇੱਕ senior constable Balvir Singh son of Kulwinder Singh, ਵਾਸੀ ਬੁਰਜ ਹਰੀ, ਸਦਰ ਮਾਨਸਾ ਦਾ। ਇਹ ਅ, ਮੈਂ ਦੱਸਣਾ ਚਾਹੂੰਗਾ, ਜਿਹੜਾ ਬਲਵੀਰ ਸਿੰਘ ਹੈ, ਇਹ ਪਹਿਲਾਂ ਵੀ ਸਸਪੈਂਡ ਚੱਲ ਰਿਹਾ ਹੈ, ਹੁਣ ਇਹਦੀ ਪੋਸਟਿੰਗ ਪੁਲਿਸ ਲਾਈਨ ਮਾਨਸਾ ਹੈਗੀ ਹੈ। ਵੀ ਇਹਨਾਂ ਨੇ ਰਲ ਕੇ, ਇਹਨਾਂ ਦੇ ਨਾਲ ਇੱਕ ਹੋਰ ਬੰਦਾ ਸੀ ਅਣਪਛਾਤਾ, ਉਹਦਾ ਨਾਮ ਹਜੇ ਸਾਨੂੰ ਗੋਬਿੰਦ ਪਤਾ ਲੱਗਿਆ, ਪੂਰਾ ਐਡਰੈਸ ਨਹੀਂ ਹੈਗਾ। ਇਹ ਤਿੰਨੇ ਜਣਿਆਂ ਨੇ ਰਲ ਕੇ ਬੰਦਾ ਜਿਹੜਾ ਚਰਨਜੀਤ ਸਿੰਘ ਕੰਪਲੇਨੈਂਟ ਨੂੰ ਚੱਕ ਕੇ ਉਹਨੂੰ ਡਰਾ ਧਮਕਾ ਕੇ ਵੀਹ ਹਜ਼ਾਰ ਰੁਪਏ ਦੀ ਜਿਹੜੀ ਕਿ ਜਿਹੜੀ ਫਿਰੌਤੀ ਲੈ ਕੇ ਉਹਨੂੰ ਛੱਡਤਾ ਸੀ। ਇਸ ਤੋਂ ਬਾਅਦ ਇਹ ਮੁਕੱਦਮਾ ਦਰਜ ਕੀਤਾ।